ਜਿਹੜੀ ਤੁਹਾਡੀ ਝੋਟੀ ਹੈ ਬੇਟਾ, ਲਗਭਗ ਨਹੀਂ ਵਿਆਹੂਗੀ। ਹਾਂ, ਕਿਉਂਕਿ ਇਹਦੀਆਂ ਜਿਹੜੀਆਂ ਓਵਰੀਆਂ ਹੁੰਦੀਆਂ ਨਾ, ਓਵਰੀਆਂ ਚੈੱਕ ਕਰਨ ਤੋਂ ਪਤਾ ਲੱਗਿਆ, ਉਹਨਾਂ ਦੋਨਾਂ ਓਵਰੀਆਂ ਬਿਲਕੁਲ ਜਿਵੇਂ ਛੋਟੀਆਂ ਚਣੇ ਦੇ ਦਾਣੇ ਜਿੰਨੇ ਆ, ਜਿਨ੍ਹਾਂ 'ਚ ਓਵਾ ਆ ਨਹੀਂ ਰਿਹਾ। ਹੀਟ 'ਚ ਜ਼ਰੂਰ ਆਉਂਦੀ ਹੈ, ਲੇਕਿਨ ਇਹ ਜਾਨਵਰ ਤੁਹਾਡਾ ਕਨਸੀਵ ਨਹੀਂ ਹੋਊਗਾ।
ਉਹ ਫਿਰ ਅੰਕਲ ਹੁਣ ਗਲਤ ਤੁਸੀਂ ਦੱਸਦੇ ਨਾ।
ਹਾਂ, ਵੀ ਐਵੇਂ ਇਹਦੇ ਨਾਲ ਮੱਥਾ ਮਾਰਨ ਦਾ ਤੁਹਾਡਾ ਕੋਈ ਫਾਇਦਾ ਨਹੀਂ।
ਫਿਰ ਅੰਕਲ ਇਹਨੇ ਤੂੜੀ ਤਾਂ ਨਾ ਸੁੱਟੀ ਹੈ।
ਹਾਂ, ਮੈਂ ਇਹ ਇਹਨਾਂ ਦਾ ਹੁੰਦਾ ਕਿਉਂ ਹੈ ਇਹ? ਇਹ ਆਮ ਜ਼ਿਮੀਂਦਾਰ ਦੀ ਬਹੁਤ ਵੱਡੀ ਸਮੱਸਿਆ ਬਣ ਗਈ। ਸਾਡੇ ਆਮ ਜਿਹੜੇ ਜ਼ਿਮੀਂਦਾਰ ਆ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਬਾਹਰੋਂ ਤਾਂ ਦੇਖੀ ਜਾਂਦੇ ਵੀ ਜਾਨਵਰ ਹਸਟ-ਪੁਸ਼ਟ ਹੈ, ਮੈਂ ਵੀ ਮੰਨਦਾ ਹਸਟ-ਪੁਸ਼ਟ ਹੈ, ਲੇਕਿਨ ਇਹਦੇ ਜਿਹੜੀ ਚੈੱਕ ਕਰਨ ਤੋਂ ਬਾਅਦ ਮੈਨੂੰ ਪਤਾ ਚੱਲਿਆ ਵੀ ਇਹਦੀ ਜਿਹੜੀਆਂ ਦੋਨੋਂ ਓਵਰੀਆਂ, ਉਹ ਬਿਲਕੁਲ ਛੋਲਿਆਂ ਦੇ ਦਾਣੇ ਜਿੰਨੀਆਂ ਹੈਗੀਆਂ, ਉਹਦੇ ਵਿੱਚ ਓਵਾ ਨਹੀਂ ਆਊਗਾ, ਤਾਂ ਕਿ ਇਹ ਜਾਨਵਰ ਤੁਹਾਡਾ ਵਿਆਹੂਗਾ ਨਹੀਂ ਇਹ। ਠੀਕ ਹੈ, ਇਸ ਦਾ ਆਪਾਂ ਨੂੰ ਪਹਿਲਾਂ ਇਹ ਹੁੰਦਾ ਕਿਉਂ ਹੈ, ਕਿਉਂ ਹੁੰਦਾ, ਮੈਂ ਤੁਹਾਨੂੰ ਦੱਸ ਦਿੰਦਾ ਇਹਦੇ ਬਾਰੇ। ਇਹ ਜਾਨਵਰ ਨੂੰ ਪਹਿਲਾਂ ਛੋਟੇ ਹੁੰਦੇ ਨੂੰ ਦੁੱਧ ਬਹੁਤ ਘੱਟ ਮਿਲਿਆ, ਕੁਪੋਸ਼ਣ ਦਾ ਇਹ ਸ਼ਿਕਾਰ ਹੋਈ ਹੈ। ਉਦੋਂ ਜਿਹੜੀ ਮੁੱਢਲੀ ਮੰਨ ਲਓ ਹੁੰਦਾ ਨਾ ਜਾਨਵਰ ਦੀ ਸੇਵਾ ਹੈ, ਉਹ ਹੋਣੀ ਜ਼ਰੂਰੀ ਹੈ। ਕਾਫ ਸਟਾਰਟਰ ਦੇਣਾ ਜਾਂ ਗਰੋਥ ਪ੍ਰਮੋਟਰ ਕੋਈ ਦੇਣਾ, ਉਹਦੇ ਨਾਲ ਦੁੱਧ ਪੂਰਾ ਚੁੰਘਾਉਣਾ, ਉਸ ਨਾਲ ਜਾਨਵਰ ਦੇ ਜਿਹੜੇ ਜਨਨ ਅੰਗ ਹੈ ਉਹ ਡਿਵੈਲਪ ਹੋ ਜਾਂਦੇ ਆ। ਇਹਦੇ ਉਹ ਜਨਨ ਅੰਗ ਡਿਵੈਲਪ ਨਹੀਂ ਹੋਏ। ਹੁਣ ਤੂੰ ਸਮਝ ਗਏ ਨਾ? ਇਸ ਵਾਸਤੇ ਇਹਦਾ ਇਲਾਜ ਉਦੋਂ ਸੀਗਾ, ਲੇਕਿਨ ਹੁਣ ਇਸ ਦੇ ਵਿੱਚ ਜੇ ਕੁਝ ਮਾੜਾ ਮੋਟਾ ਹੋਣ ਵਾਲਾ ਹੁੰਦਾ ਤਾਂ ਮੈਂ ਤੁਹਾਨੂੰ ਪਾਊਡਰ ਵਗੈਰਾ ਦਵਾ ਕੇ, ਜਿਵੇਂ ਆਉਂਦੇ ਆ, ਜਿਵੇਂ ਪੂਵੈਕਸ ਆਉਂਦਾ, ਹੋਰ ਆਉਂਦਾ, ਵੀ ਮੰਨ ਲਓ ਇਹਨੂੰ ਤਿਆਰ ਕਰ ਲੈਂਦੇ, ਲੇਕਿਨ ਇਸ ਤੇ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ। ਇਹ ਤੁਹਾਡਾ ਜਾਨਵਰ ਕਨਸੀਵ ਨਹੀਂ ਹੋਊਗਾ।